ਅਸੀਂ ਪੰਜਾਬ ਦੇ ਜਿੰਨੇ ਵੀ ਵਿਰਾਸਤੀ ਰੁੱਖ ਜਾਂ ਤਾਂ ਖਤਮ ਹੋ ਗਏ ਜੀ ਜਾਂ ਖਤਮ ਹੋਣ ਦੀ ਕਗਾਰ ਤੇ ਨੇ, ਸੋ ਅਸੀਂ ਉਹਨਾਂ ਨੂੰ ਰਿਵਾਈਵ ਕਰਨ ਤੇ ਲੱਗੇ ਹੋਏ ਹਾਂ ਜੀ।
ਕੈਮ, ਬਾਂਸ, ਰਹੂੜਾ, ਢੱਕ, ਬਿੱਲ, ਪੀਲੂ, ਰਜੈਨ, ਸਿੰਬਲ, ਸੁਹਾਂਜਣਾ ਤੇ ਸੁਹਾਂਜਣੇ ਦਾ ਵੀ ਹੈਗਾ ਇਹ, ਇਮਲੀ ਹੈ, ਔਲਾ ਤੇ ਟਾਹਲੀ, ਪਿਲਖਣ, ਕਚਨਾਰ, ਰਿੰਗੋਟ, ਕਾਲੀ ਸ਼ਰੀਂਹ, ਹਾਰ ਸ਼ਿੰਗਾਰ, ਚਿੱਟੀ ਸ਼ਰੀਂਹ, ਨਿੰਮ। ਅੱਗੇ ਹੈ ਜੀ ਖੈਰ, ਮਲਾਬੇਰ, ਫਲਾਹੀ, ਫੇਰੂ, ਜੰਡ, ਕਿੱਕਰ ਦੇਸੀ, ਕਮੱਠਾ, ਬੇਰੀ ਦੇਸੀ, ਜੰਗਲ ਜਲੇਬੀ ਤੇ ਰੀਠਾ। ਨਵੇਂ ਬੱਚਿਆਂ ਨੂੰ ਤਾਂ ਇਹਨਾਂ ਦੇ ਨਾਮ ਨਹੀਂ ਪਤਾ ਹੋਣੇ। ਹੁਣ ਗੱਲਬਾਤ ਕਰਕੇ ਆਪਾਂ ਹੋਰ ਜਾਣਕਾਰੀ ਲੈਂਦੇ ਹਾਂ। ਕੀ ਹਾਲ ਹੈ ਜੀ?
ਵਧੀਆ ਭਾਜੀ।
ਅੱਛਾ, ਤੁਸੀਂ ਸਾਰੇ ਜਿਹੜੇ ਪੁਰਾਤਨ ਹੈ ਨਾ ਦਰਖਤਾਂ ਦੇ ਰੱਖੇ ਨੇ ਬੀਜ, ਜਿਵੇਂ ਬਿੱਲ ਹੋ ਗਿਆ, ਰਹੂੜਾ, ਬਾਂਸ, ਵੈਸੇ ਜ਼ਿਆਦਾਤਰ ਤਾਂ ਕਿਸੇ ਨੂੰ ਨਵੇਂ ਬੱਚਿਆਂ ਨੂੰ ਨਾਮ ਹੀ ਨਹੀਂ ਪਤਾ ਹੋਣਾ ਨਾ, ਵੇਖਣੇ ਤਾਂ ਕੀ ਨੇ ਇਹ ਦਰਖਤ, ਇਹ ਹੌਲੀ ਹੌਲੀ ਅਲੋਪ ਹੋ ਗਏ। ਤੇ ਤੁਸੀਂ ਇਹਦੀ ਕਿਵੇਂ ਸਾਂਭ ਸੰਭਾਲ ਜਾਂ ਕਿਵੇਂ ਪਨੀਰੀ ਤਿਆਰ ਕਰ ਰਹੇ ਹੋ, ਉਹਦੇ ਬਾਰੇ ਮਾੜਾ ਜਿਹਾ।
ਤੇ ਸਾਡੀ ਭਾਜੀ ਰਾਉਂਡ ਗਲਾਸ ਫਾਊਂਡੇਸ਼ਨ ਹੈ ਸੈਕਟਰ ਸਤਾਹਠ ਮੋਹਾਲੀ ਦੇ ਵਿੱਚ, ਤੇ ਸਾਡੀ ਓਵਰਆਲ ਪੰਜਾਬ ਦੇ ਵਿੱਚ ਚਾਰ ਜਗ੍ਹਾ ਨਰਸਰੀਆਂ ਨੇ ਜੀ, ਠੀਕ ਹੈ।
ਰਹੂੜਾ, ਢੱਕ, ਬਿੱਲ, ਪੀਲੂ, ਤਰੰਜੀਲਾ, ਰਜੈਨ, ਸਿੰਬਲ, ਆਹ ਸਿੰਬਲ ਦੇ ਸਰਾਇਰਾ, ਆਹ ਤੋਂ ਦੂਰ ਕਰ
ਤੇ ਸਾਡੀ ਜਿਹੜੀ ਮੇਨ ਨਰਸਰੀ ਉਹ ਲੰਗ ਪਿੰਡ ਹੈ ਪਟਿਆਲੇ ਦੇ ਕੋਲ। ਤੇ ਇਹ ਭਾਜੀ ਸਾਡਾ ਵਰਕ ਦੋ ਹਜ਼ਾਰ ਉੱਨੀ ਤੋਂ ਅਸੀਂ ਲੱਗੇ ਹੋਏ ਹਾਂ। ਅਸੀਂ ਪੰਜਾਬ ਦੇ ਜਿੰਨੇ ਵੀ ਵਿਰਾਸਤੀ ਰੁੱਖ ਜਾਂ ਤਾਂ ਖਤਮ ਹੋ ਗਏ ਜੀ ਜਾਂ ਖਤਮ ਹੋਣ ਦੀ ਕਗਾਰ ਤੇ ਨੇ, ਸੋ ਅਸੀਂ ਉਹਨਾਂ ਨੂੰ ਰਿਵਾਈਵ ਕਰਨ ਤੇ ਲੱਗੇ ਹੋਏ ਹਾਂ ਜੀ।
ਸੁਹਾਂਜਣਾ
ਇਹ ਸਾਡਾ ਕੰਮ ਪੰਚਾਇਤਾਂ ਦੇ ਨਾਲ ਮਿਲ ਕੇ ਚੱਲਦਾ ਹੈ। ਇਹ ਜਿੰਨੇ ਵੀ ਅਸੀਂ ਇੱਥੇ ਡਿਸਪਲੇ ਲਗਾਏ ਹੋਏ ਨੇ ਬੀਜ, ਤੇ ਇਹ ਸਿਰਫ ਇੱਕ ਬੱਚਿਆਂ ਨਾਲ ਬੱਚਿਆਂ ਨੂੰ ਮਤਲਬ ਬੀਜਾਂ ਨਾਲ ਜਾਣ ਪਹਿਚਾਣ ਵਾਸਤੇ ਲਗਾਏ ਹੋਏ ਨੇ।
ਹਾਂਜੀ,
ਤੇ ਇਹ ਜਿੰਨੇ ਵੀ ਬੀਜ ਨੇ ਇਹਨਾਂ ਦੇ ਅਸੀਂ ਪੌਦੇ ਤਿਆਰ ਕਰਨੇ ਆ ਲੰਗ ਨਰਸਰੀ ਦੇ ਵਿੱਚ। ਤੇ ਜਿੱਦਾਂ ਹੁਣ ਮੌਸਮ ਫਰਵਰੀ ਤੋਂ ਬਾਅਦ, ਮਾਰਚ ਤੋਂ ਬਾਅਦ ਅਸੀਂ ਜਿੰਨੇ ਵੀ ਬੂਟੇ ਨੇ ਤੇ ਜਿਹੜੀਆਂ ਪੰਚਾਇਤਾਂ, ਮੰਨ ਲਓ ਕਿਤੇ ਸਾਨੂੰ ਇੱਕ ਕਿੱਲਾ ਮਿਲ ਜਾਂਦਾ ਹੈ ਤਾਂ ਇੱਕ ਕਿੱਲੇ ਦੇ ਵਿੱਚ ਅਸੀਂ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਦਾ ਇੱਕ ਮਿੰਨੀ ਫੋਰੈਸਟ ਕ੍ਰੀਏਟ ਕਰਦੇ ਨੇ।
ਠੀਕ ਹੈ ਜੀ। ਅੱਛਾ,
ਉਹ ਪੰਚਾਇਤਾਂ ਦੇ ਨਾਲ ਨਰੇਗਾ ਹੋ ਜਾਂਦੀ ਹੈ ਜੀ, ਵੀਡੀਓ ਦਫ਼ਤਰ ਦੇ ਨਾਲ ਅਸੀਂ ਕੋਲੈਬੋਰੇਸ਼ਨ ਕਰਕੇ ਅਸੀਂ ਉੱਥੇ ਪਲਾਂਟਸ ਪਹੁੰਚਾਉਂਦੇ ਹਾਂ।
ਓਕੇ ਓਕੇ ਓਕੇ। ਹਾਂਜੀ
ਤੇ ਸਾਡੀ ਸਾਰੀ ਟੈਕਨੀਕਲ ਸਪੋਰਟ ਸਾਡੀ ਰਹਿੰਦੀ ਹੈ। ਮੰਨ ਲਓ ਕੋਈ ਕ- ਬੂਟਾ ਕੱਲ੍ਹ ਨੂੰ ਖਰਾਬ ਹੋ ਜਾਂਦਾ, ਉਹਦੀ ਰਿਪਲੇਸਮੈਂਟ ਅਸੀਂ ਸਾਰੀ ਫ੍ਰੀ ਆਫ ਕੋਸਟ ਕਰਦੇ ਹਾਂ।
ਹਾਂਜੀ
ਸਾਰਾ ਬੂਟਾ ਫ੍ਰੀ ਆਫ ਕੋਸਟ ਹੁੰਦਾ ਹੈ ਜੀ। ਦੇਖੋ, ਪਹਿਲਾਂ ਜਾ ਕੇ ਪਿੰਡ ਦੇ ਵਿੱਚ ਜਗ੍ਹਾ ਆਇਡੈਂਟੀਫਾਈ ਕਰਨੀ, ਆਫਟਰ that ਉਹਨਾਂ ਦਾ ਮਤਾ ਪਵਾਉਣਾ, ਤੇ ਫਿਰ ਉਸ ਤੋਂ ਬਾਅਦ ਜਿੱਦਾਂ ਮਤਲਬ ਖੱਡੇ ਕਰਨੇ ਆ, ਉਹ ਸਾਰਾ ਲੇਬਰ ਨੂੰ ਸਾਰਾ ਕੁਝ ਦੱਸਣਾ ਤੇ ਬੂਟੇ ਪਹੁੰਚਾਉਣਾ, ਠੀਕ ਹੈ।
ਹਾਂਜੀ, ਸਾਰਾ ਪ੍ਰੋਸੈਸ।
ਤੇ ਬੂਟੇ ਤੋਂ ਬਾਅਦ ਉਹਨਾਂ ਦੇ ਨਾਲ ਖੜ੍ਹੇ ਹੋ ਕੇ ਬੂਟੇ ਲਗਵਾਉਣਾ। ਉਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਉਹਨਾਂ ਦੀ ਇੱਕ ਟੈਕਨੀਕਲ ਜਿੱਦਾਂ ਸਾਡੀ ਵਿਜ਼ਿਟ ਹੁੰਦੀ ਹੈ ਟੈਕਨੀਕਲ, ਉੱਥੇ ਜਾ ਕੇ ਅਸੀਂ ਪੰਦਰਾਂ ਦਿਨਾਂ ਬਾਅਦ ਜਾ ਕੇ ਦੇਖਣਾ ਕਿ ਕਿਵੇਂ ਉਹ ਚੱਲ ਰਹੇ ਨੇ, ਜੇ ਕੋਈ ਬੂਟਾ ਮਰ ਚੁੱਕਿਆ ਜਾਂ ਕਿਸੇ ਵੀ ਉਸ ਕਰਕੇ, ਤੇ ਅਸੀਂ ਉਹਨੂੰ ਰਿਪਲੇਸ ਕਰਨਾ। ਤੇ ਇਸ ਤਰ੍ਹਾਂ ਇੱਦਾਂ ਕਰਦੇ ਕਰਦੇ ਭਾਜੀ ਅਸੀਂ ਹੁਣ ਤੱਕ ਦੋ ਹਜ਼ਾਰ ਪਿੰਡਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਉਹ ਮਾਲਵਾ ਬੈਲਟ, ਉਹ ਸਾਰਾ ਰੂਪਨਗਰ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ ਅਸੀਂ ਹੁਣ ਤੱਕ ਕੰਮ ਕੀਤਾ ਹੈ, ਠੀਕ ਹੈ ਜੀ।
ਅੱਛਾ, Very good.
ਤੇ ਸਾਡੇ ਅਸੀਂ ਦੋ ਕਨਾਲ ਤੋਂ ਲੈ ਕੇ ਪੱਚੀ ਏਕੜ ਤੱਕ ਦੇ ਜੰਗਲ ਲਗਾਏ ਨੇ ਜੀ, ਠੀਕ ਹੈ।
ਅੱਛਾ, ਇਹ ਇਕੱਠੇ ਵੀ ਕਿਤੇ ਲਾਏ ਵੀਹ ਪੱਚੀ ਏਕੜ ਦਾ ਇੱਕੋ ਹੀ
ਤੇ ਹਾਂਜੀ ਹਾਂਜੀ ਮਾਨਸਾ ਦੇ ਵਿੱਚ ਰੱਲਾ ਸਾਈਟ ਹੈ ਜੀ, ਉੱਥੇ ਪੱਚੀ ਏਕੜ ਦੇ ਵਿੱਚ ਅਸੀਂ ਟਿੱਬਾ ਰਿਵਾਈਵ ਕੀਤਾ।
ਹਾਂ, ਰੱਲਾ ਰੱਲਾ।
ਦੇਖੋ, ਪਹਿਲਾਂ ਉਹ ਰੇਤਾ ਸੀ ਤੇ ਹੁਣ ਉੱਥੇ ਜਾ ਕੇ ਦੇਖੋਗੇ ਤੁਸੀਂ ਜੰਗਲ ਹਰਾ ਭਰਿਆ ਹੋ ਗਿਆ ਜੀ।
ਅੱਛਾ, ਹਾਂ, ਰੇਤਾ ਸੀ।
ਤੇ ਜਿੰਨਾ ਕਿ ਪੰਜਾਬ ਦਾ ਤਿੰਨ ਪੁਆਇੰਟ ਸੱਤ ਪਰਸੈਂਟ ਰਕਬਾ ਹੈ ਜਿਹੜਾ ਜੰਗਲਾਂ ਹੇਠ ਹੈ, ਤੇ ਅਸੀਂ ਵਧਾਉਣ ਤੇ ਲੱਗੇ ਹੋਏ ਹਾਂ।
Very good. ਅੱਛਾ, ਇੱਕ ਦੱਸੋ ਵੀ ਜਿਵੇਂ ਤੁਸੀਂ ਸਰਕਾਰੀ ਜ਼ਮੀਨਾਂ ਦੇ ਜਾਂ ਪੰਚਾਇਤੀ ਜ਼ਮੀਨਾਂ ਦੇ ਕਹਿ ਤਾ, ਜੇ ਕੋਈ ਆਪਣੀ ਨਿੱਜੀ ਜ਼ਮੀਨ ਤੇ ਲਾਉਣਾ ਚਾਹਵੇ?
ਹਾਂਜੀ ਹਾਂਜੀ ਸਾਡੇ ਕੋਲ ਨਿੱਜੀ ਜ਼ਮੀਨ ਤੇ ਦੋ ਸੌ ਪਲੱਸ ਸਾਡੇ ਕੋਲ ਜਿਹੜੇ ਇੱਦਾਂ ਪਰਸਨ ਨੇ ਜਿਹੜੇ ਨਿੱਜੀ ਜ਼ਮੀਨ ਤੇ ਆਪਣਾ ਜੰਗਲ ਲਗਾਉਂਦੇ ਨੇ।
ਅੱਛਾ, ਹਾਂ, ਮੰਨ ਲਓ ਕਈਆਂ ਨੇ ਮੰਨ ਲਓ ਇੱਕ ਬਣਾਉਣਾ, ਇੱਕ ਫੀਲਿੰਗ ਲੈਣੀ ਫੋਰੈਸਟ ਵਾਲੀ, ਜਾਂ ਕਹਿ ਦਈਏ ਕਿ ਆਪਣਾ ਫਾਰਮ ਹਾਊਸ ਟਾਈਪ ਬਣਾਉਣਾ, ਉਹ ਆਪਣੇ ਫਾਰਮ ਦੇ ਆਲੇ ਦੁਆਲੇ ਤੁਹਾਡੇ ਤੋਂ ਲਵਾ ਸਕਦਾ ਜੰਗਲ?
ਹਾਂਜੀ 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 ਬਿਲਕੁਲ ਜੀ, ਬਿਲਕੁਲ। ਉਹ ਸਾਡੇ ਨਾਲ ਦੇਖੋ, ਹੁਣ ਸਾਡਾ ਜਿਹੜਾ ਪੇਜ ਰਾਉਂਡ ਗਲਾਸ ਫਾਊਂਡੇਸ਼ਨ, ਜੇ ਤੁਸੀਂ ਇੱਥੇ ਜਾ ਕੇ ਮੰਨ ਲਓ ਤੁਸੀਂ ਕਿਸੇ ਵੀ ਜ਼ਿਲ੍ਹੇ ਦੇ ਹੋ, ਤੁਸੀਂ ਉਹਨਾਂ ਨੂੰ ਮੈਸੇਜ ਕਰੋਗੇ, ਉਹ ਤੁਹਾਨੂੰ ਨਾਲ ਦੀ ਨਾਲ ਸਾਡੀ ਟੀਮ ਜਿਹੜੀ ਮੰਨ ਲਓ ਹੁਣ ਕੋਈ ਮੁਕਸ ਫਿਰੋਜ਼ਪੁਰ ਹੈ, ਕੋਈ ਫਾਜ਼ਿਲਕਾ, ਠੀਕ ਹੈ, ਜਾਂ ਕੋਈ ਸੰਗਰੂਰ ਹੈ, ਤੇ ਉਹ ਤੁਸੀਂ ਆਪਣਾ ਪਿੰਡ ਤੇ ਪਤਾ ਦੇ ਭੇਜ ਦੋਗੇ ਤੇ ਉਸ ਟੀਮ ਦੇ ਨਾਲ ਦੀ ਨਾਲ ਤੁਹਾਡਾ ਸੰਪਰਕ ਹੋ ਜਾਏਗਾ।
ਰਾਊਂਡ ਗਲਾਸ ਹਾਂਜੀ, ਕੰਟੈਕਟ ਕਰੇਗਾ।
ਉਹ ਤੁਹਾਡੇ ਘਰ ਆ ਕੇ, ਤੁਹਾਡੇ ਫਾਰਮ ਹਾਊਸ ਤੇ ਆ ਕੇ ਸਾਰਾ ਦੱਸ ਦੇਣਗੇ, ਤੁਹਾਨੂੰ ਦੱਸ ਦੇਣਗੇ ਵੀ ਪਿੱਟ ਡਿਗਿੰਗ ਕਿਵੇਂ ਹੋਣੀ ਹੈ, ਕਿੰਨੇ ਜਿੰਨੇ ਖੱਡੇ ਹੋਣਗੇ ਉਨੇ ਹੀ ਬੂਟੇ ਅਸੀਂ ਉੱਥੇ ਪਹੁੰਚਾਵਾਂਗੇ ਜੀ।
ਹਾਂਜੀ, ਸਾਰਾ। ਅੱਛਾ, ਜਿਵੇਂ ਮੰਨ ਲਓ ਕਿੰਨੀ ਕੁ ਘੱਟ ਤੋਂ ਘੱਟ ਕਿੰਨੀ ਜਗ੍ਹਾ ਚਾਹੀਦੀ ਜੇ ਕਿਸੇ ਨਿੱਜੀ ਲਵਾਉਣਾ ਹੋਵੇ?
ਘੱਟ ਤੋਂ ਘੱਟ ਦੋ ਕਨਾਲ ਜੀ।
ਦੋ ਕਨਾਲ।
ਹਾਂਜੀ, ਇਸ ਤੋਂ ਵੱਧ ਤੁਸੀਂ ਜਿੰਨਾ ਮਰਜ਼ੀ ਲਗਾ ਸਕਦੇ ਹੋ।
ਜੇ ਮੰਨ ਲਓ ਕਈ ਆਪਣੇ ਸ਼ਹਿਰਾਂ 'ਚ ਰਹਿੰਦੇ ਨੇ, ਪਰ ਉਹ ਆਪਣਾ ਨਾ ਜੰਗਲ ਨੂੰ ਜਾਂ ਪੁਰਾਣੇ ਬੂਟਿਆਂ ਨੂੰ ਪਿਆਰ ਕਰਦੇ ਨੇ, ਜਿਹੜੇ ਪਿੰਡਾਂ 'ਚੋਂ ਆ ਕੇ ਸ਼ਹਿਰਾਂ 'ਚ ਵਸੇ ਹੋਏ ਨੇ, ਮੰਨ ਲਓ ਉਹਨਾਂ ਦੀ ਕਿਸੇ ਦੋ ਸੌ ਤਿੰਨ ਸੌ ਗਜ ਦੇ ਵਿੱਚ ਕੋਠੀ ਹੈ, ਨਾਲ ਉਹਨਾਂ ਦੋ ਸੌ ਤਿੰਨ ਸੌ ਗਜ ਦਾ ਪਲਾਟ ਪਿਆ ਫਰੀ, ਕੀ ਉੱਥੇ ਤੁਸੀਂ ਲਾ ਸਕਦੇ ਹੋ ਕਿ ਨਹੀਂ?
ਹਾਂਜੀ ਹਾਂ ਬਿਲਕੁਲ, ਤੁਸੀਂ ਸਾਡੀ ਨਰਸਰੀ ਹੈ ਜਿਹੜੀ ਲੰਗ ਨਰਸਰੀ ਹੈ, ਤੁਸੀਂ ਉੱਥੇ ਪਹੁੰਚੋ, ਉੱਥੇ ਜਾ ਕੇ ਤੁਹਾਨੂੰ ਪਤਾ ਲੱਗੇ ਕਿ ਸਾਡੇ ਵਿਰਾਸਤ ਦੇ ਅਸਲੀ ਰੁੱਖ ਕਿਹੜੇ ਸੀ।
ਹਾਂਜੀ, ਰੁੱਸ ਕਿਹੜੇ। ਹਾਂਜੀ
ਜੇ ਜੇ ਤੁਹਾਡੇ ਕੋਈ ਮੰਨ ਲਓ ਕਿਸੇ ਨੂੰ ਹੁੰਦਾ ਹੈ, ਕਿਸੇ ਦਾ ਜੰਡ ਨਾਲ ਕੋਈ ਕਹਿੰਦੇ ਨੇ ਵੀ ਸਾਡੇ ਪਹਿਲਾਂ ਖੇਤ 'ਚ ਜੰਡ ਲੱਗੇ ਹੋਏ ਸੀ, ਕੋਈ ਕਰੀਰਾਂ ਵਾਲੇ ਖੇਤ ਸੀ, ਹੈ ਨਾ, ਸੋ ਹਾਂ ਕਰੀਰ ਤੁਸੀਂ ਆਪਣਾ ਲੈ ਜਾਓ, ਉਹ ਫ੍ਰੀ ਆਫ ਕੋਸਟ ਹੈ ਜੀ।
ਹਾਂਜੀ, ਹਾਂ, ਕਕੀਰ ਲੱਗਿਆ ਹੁੰਦਾ, ਜੰਡ ਲੱਗੇ ਹੁੰਦੇ ਨੇ, ਜੰਟ ਵਾਲੀ। ਅੱਛਾ, ਫ੍ਰੀ ਆਫ ਕੋਸਟ ਹੈ।
ਹਾਂਜੀ ਹਾਂ, ਜਦੋਂ ਤੁਸੀਂ ਕਿਸੇ ਨੂੰ ਦੋ ਚਾਰ ਬੂਟੇ ਜਿੰਨੇ ਵੀ ਚਾਹੀਦੇ ਨੇ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂ, ਉਹ ਆਪਣੇ ਘਰ ਲਾਵੇ ਭਾਵੇਂ ਪਰ, ਹੈ ਨਾ।
ਹਾਂ ਹਾਂਜੀ ਹਾਂ, ਦੇਖੋ ਜਿਹੜਾ ਇਨਸਾਨ ਆਪਣੇ ਘਰ ਤੋਂ ਚੱਲ ਕੇ ਲੰਗ ਨਰਸਰੀ ਤੋਂ ਬੂਟਾ ਲੈ ਕੇ ਜਾਏਗਾ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਉਹਦੀ ਸਾਂਭ ਸੰਭਾਲ ਕਰੇਗਾ ਜੀ।
ਅੱਛਾ ਅੱਛਾ, ਹਾਂ, ਸਾਂਭ ਸੰਭਾਲ ਕਰੇਗਾ, ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ।
ਹਾਂਜੀ,
ਚਲੋ ਠੀਕ ਹੈ ਜੀ, thank you very much.
okay, ਸਤਿ ਸ਼੍ਰੀ ਅਕਾਲ ਜੀ।